ਤੇ ਜੀ ਆਹ ਦੇਖੋ ਜੀ, ਸਾਜਨ ਹੋਰਾਂ ਨੇ ਵੀ ਸੋਹਣੀਆਂ ਸੋਹਣੀਆਂ ਜਿਹੜੀਆਂ ਲੜੀਆਂ ਵਾ ਦਿਵਾਲੀ ਦੀ ਸਜਾਵਟ ਵਾਸਤੇ ਲਗਾ ਕੇ। ਸੋਨੂ ਭਾਈ ਹੋਰਾਂ ਦੀ ਸ਼ਾਪ ਦੇ ਉੱਪਰ ਘੈਂਟ ਘੈਂਟ ਲੜੀਆਂ ਤੇ ਆਹ ਜਿਹੜਾ ਹੈਗਾ ਵਾ ਦੀਪਕ ਭਾਈ ਹੋਰਾਂ ਦੀ ਸ਼ਾਪ ਦੇ ਉੱਪਰ। ਮੈਡਮ ਪੁੱਛ ਰਹੀ ਹੈ ਜੀ, ਇਹ ਸੋਹਣੇ ਲੱਗ ਰਹੇ ਨੇ। ਤੁਸੀਂ ਦੱਸੋ ਕਿੱਦਾਂ ਲੱਗ ਰਹੇ ਨੇ?
बढ़िया लग रहे।
ਹੈਲੋ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਕਿ ਸਭ ਚੜ੍ਹਦੀ ਕਲਾ 'ਚ ਹੋਵੋਗੇ। ਸਵਾਗਤ ਹੈ ਤੁਹਾਡਾ ਇੱਕ ਨਵੇਂ ਦਿਨ, ਇੱਕ ਨਵੀਂ ਵੀਡੀਓ ਨਾਲ। ਮੈਂ ਤੁਹਾਡਾ ਦੋਸਤ PiaraSingh, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਵਾਲੇਕੁਮ ਜੀ। ਅੱਜ ਦੀ ਜਿਹੜੀ Vlog ਦੀ ਸਟਾਰਟਿੰਗ ਹੈ, ਮੈਂ ਸ਼ਾਮ ਨੂੰ ਕਰਦਾ ਪਿਆ। ਸ਼ਾਮ ਦੇ ਤਕਰੀਬਨ 6:30 ਹੋ ਚੱਲੇ ਨੇ। ਤੇ ਬਈ ਅੱਜ ਦਾ ਦਿਨ ਜਿਹੜਾ ਮੇਰਾ ਪੂਰਾ ਬਹੁਤ ਹੀ ਸੋਹਣਾ ਬੀਤ ਗਿਆ, ਕੰਮ ਕਾਜ ਦੇ ਵਿੱਚ ਵੀ, ਘਰ ਦੇ ਵਿੱਚ ਵੀ ਤੇ ਹੋਰ ਯਾਰਾਂ ਦੋਸਤਾਂ ਨਾਲ ਵੀ। ਬਹੁਤ ਸੋਹਣਾ ਦਿਨ ਨਿਕਲਿਆ ਵਾ ਤੇ ਸ਼ਾਮ ਪੈ ਚੁੱਕੀ ਹੈ। ਤੇ ਅੱਜ ਤੁਹਾਨੂੰ ਪਤਾ ਵਾ ਵੀ ਧਨਤੇਰਸ ਆ, ਤੇ ਧਨਤੇਰਸ ਵਾਲੇ ਦਿਨ ਮੇਰੀ ਵਾਈਫ ਨੇ ਸ਼ੋਰ ਮਚਾਇਆ ਹੈ ਕਿ ਅਸੀਂ ਵੀ ਕੁਝ ਖਰੀਦਣ ਜਾਣਾ ਵਾ, ਤੇ ਜਿਸ ਕਰਕੇ ਮਜਬੂਰਨ ਮੈਨੂੰ ਖਰੀਦਣ ਜਾਣਾ ਪੈਂਦਾ ਵਾ। ਕੀ ਖਰੀਦਣ ਜਾਣਾ ਜੀ, ਵੀਡੀਓ ਦੇ ਵਿੱਚ ਬਣੇ ਰਹੋ ਤੇ ਤੁਹਾਨੂੰ ਨਾਲ ਨਾਲ ਸਭ ਪਤਾ ਚੱਲ ਜਾਏਗਾ। ਉਸ ਤੋਂ ਪਹਿਲਾਂ ਆਪਾਂ ਜਾਣਾ ਜੀ ਚਾਵਲਾ ਸਟੋਰ ਤੇ, ਉਸ ਤੋਂ ਬਾਅਦ ਦੇ ਵਿੱਚ ਜਾਵਾਂਗੇ ਮਾਰਕੀਟ। ਤੇ ਮੈਡਮ ਜੀ ਤਿਆਰ ਹੋ ਚੁੱਕੇ ਨੇ। ਫਿਲਹਾਲ ਸਿਲੰਡਰ ਜਿਹੜਾ ਉਹ ਅੰਦਰ ਸ਼ਿਫਟ ਕੀਤਾ ਜਾ ਰਿਹਾ, ਕਿਉਂਕਿ ਅਸੀਂ ਸਾਰੇ ਤਾਲੇ ਤੁਲੇ ਲਗਾ ਕੇ ਹੀ ਜਾਵਾਂਗੇ। ਤੇ ਮਾਰਕੀਟ ਦੇ ਵਿੱਚੋਂ ਹੁੰਦੇ ਹੋਏ ਚਾਵਲਾ ਸਟੋਰ ਤੋਂ ਫਿਰ ਜਾਣਾ ਵਾ ਅੱਗੇ ਬਾਜ਼ਾਰ ਵੱਲ। ਇਹਨੂੰ ਵੀ ਤਿਆਰ ਕਰ ਲਿਆ ਹੈ। ਅਸੀਂ ਤਿੰਨੋਂ ਅੱਜ ਨੀਲੇ ਨੀਲੇ ਬਣੇ ਹੋਏ ਆ। ਇਸ ਦੀ ਵੀ ਟੀ-ਸ਼ਰਟ ਨੀਲੀ ਹੈ, ਮੇਰੀ ਵੀ ਟੀ-ਸ਼ਰਟ ਨੀਲੀ ਹੈ, ਇੱਧਰੋਂ ਮੈਡਮ ਜੀ ਦਾ ਵੀ ਸੂਟ ਨੀਲਾ ਵਾ। ਸਤਿ ਸ਼੍ਰੀ ਅਕਾਲ। ਤਿਆਰ ਹੋ ਚੁੱਕੇ ਆ ਜੀ ਤੇ ਹੋਰ ਜ਼ਿਆਦਾ ਦੇਰ ਨਾ ਕਰਦੇ ਹਾਂ, ਨਿਕਲਦੇ ਹਾਂ, ਕਿਉਂਕਿ ਟਾਈਮ ਹੋਰ ਜ਼ਿਆਦਾ ਹੋ ਜਾਏਗਾ। ਤੇ ਬਾਹਰ ਹਾਲੇ 6:30, 6 ਵੱਜ ਕੇ 40 ਮਿੰਟ ਹੋਏ ਨੇ ਤੇ ਹਨੇਰਾ ਚੈੱਕ ਕਰੋ, ਪੂਰੀ ਰਾਤ ਵਾਲੀ ਫੀਲਿੰਗ ਹੈ ਬਾਹਰ। ਬਹੁਤ ਜਲਦੀ ਹਨੇਰਾ ਹੋਣ ਲੱਗ ਪਿਆ। ਤੇ ਚਲੋ ਨਿਕਲਦੇ ਹਾਂ ਘਰੋਂ ਜੀ। ਹਾਂਜੀ ਦੋਸਤੋ, ਤਾਲੇ ਵਗੈਰਾ ਲਗਾ ਲਏ ਜੀ ਤੇ ਫਿਲਹਾਲ ਹੁਣ ਨਿਕਲਣ ਲੱਗੇ ਹਾਂ। ਹਾਂ ਹਾਂ, ਲੈ ਆਓ। ਵਾਹਿਗੁਰੂ ਜੀ। ਤੇ ਚਲੋ ਜੀ, ਹੁਣ ਚੱਲਦੇ ਹਾਂ। ਓਏ ਹੋਏ ਹੋਏ ਹੋਏ, ਰੁਕੋ ਰੁਕੋ, ਇੱਧਰ ਗੇਟ ਖੋਲ੍ਹ ਲੈਣ ਦਿਓ ਮੈਨੂੰ, ਇਹ ਚੱਕ ਕੇ ਨਹੀਂ ਖੋਲ੍ਹ ਹੁੰਦਾ। ਰੁਕੋ ਰੁਕੋ ਰੁਕੋ। ਚਲੋ ਚਲੋ ਜੀ, ਚਲੋ ਚਲੋ, ਚਲੀਏ, ਚਲੋ ਜੀ। ਤੇ ਚੱਲਦੇ ਹਾਂ ਜੀ, ਕਿਉਂਕਿ ਦਿਵਾਲੀ ਆਉਣ ਵਾਲੀ ਹੈ, ਢੇਰ ਸਾਰੀ ਸ਼ਾਪਿੰਗ ਜਿਹੜੀ ਕਰਕੇ ਆਣੀ ਹੈ ਤੇ ਉਹਦੇ ਵਿੱਚ ਜਿਹੜਾ ਸਜਾਵਟ ਦਾ ਸਮਾਨ ਵਗੈਰਾ ਵੀ ਲੈ ਕੇ ਆਉਣਾ ਵਾ। ਸਾਜਨ ਭਾਜੀ, ਸਾਜਨ ਭਾਜੀ, ਤੁਸੀਂ ਨਾ ਆਣਾ। ਤੇ ਜੀ ਆਹ ਦੇਖੋ ਜੀ, ਸਾਜਨ ਹੋਰਾਂ ਨੇ ਵੀ ਸੋਹਣੀਆਂ ਸੋਹਣੀਆਂ ਜਿਹੜੀਆਂ ਲੜੀਆਂ ਵਾ ਦਿਵਾਲੀ ਦੀ ਸਜਾਵਟ ਵਾਸਤੇ ਲਗਾ ਕੇ। ਆ ਲੈ ਭਰਾਵਾ, ਆ ਆ ਗਈ ਗਲੈਣਾ ਆ ਗਈ। ਉਹ ਲੈ ਲੈ, ਆ ਲੈ ਲੈ, ਸਮਾਨ ਲੈ ਲੈ। ਉਹ ਭਰਾਵਾ, ਸਮਾਨ ਲੈ ਲੈ, ਸਮਾਨ ਲੈ ਲੈ ਵਾ।
ਉਹ ਵੇ ਮੈਡਮ ਵਾਜਾਂ ਮਾਰੇ।
ਚੱਲੇ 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 ਆ ਭਰਾਵਾ, ਚੱਲੇ ਆ, ਤੇਰੇ ਵਾਂਗੂ ਨਹੀਂ। ਠੀਕ ਹੈ ਜੀ, ਚਲੋ ਨਿਕਲਦੇ ਹਾਂ ਬਾਜ਼ਾਰ ਵੱਲ ਤੇ ਜੋ ਜੋ ਸ਼ਾਪਿੰਗ ਵਾਲਾ ਸਮਾਨ ਹੈ ਉਹ ਲੈ ਕੇ ਆਣਾ ਜੀ, ਸਜਾਵਟ ਵਾਲਾ। ਤੇ ਇੱਧਰ ਦੇਖੋ ਜੀ, ਆਹ ਦੋਵੇਂ ਦੁਕਾਨਾਂ ਦੇ ਉੱਪਰ ਵੀ ਲੜੀਆਂ ਵਗੈਰਾ ਜਿਹੜੀਆਂ ਹੈਗੀਆਂ ਵਾ ਸੇਲ ਕਰਨ ਵਾਸਤੇ ਲਗਾ ਲਈਆਂ ਹੋਈਆਂ। ਆ ਸੋਨੂ ਭਾਈ ਹੋਰਾਂ ਦੀ ਸ਼ਾਪ ਦੇ ਉੱਪਰ ਘੈਂਟ ਘੈਂਟ ਲੜੀਆਂ ਤੇ ਆ ਜਿਹੜਾ ਹੈਗਾ ਵਾ ਦੀਪਕ ਭਾਈ ਹੋਰਾਂ ਦੀ ਸ਼ਾਪ ਦੇ ਉੱਪਰ। ਮਾਸਟਰ ਜੀ, ਮਾਸਟਰ ਜੀ, ਛੋਟੀ ਦਿਵਾਲੀ ਦੀਆਂ ਮੁਬਾਰਕਾਂ।
ਤੇ ਚਲੋ ਨਿਕਲਦੇ ਹਾਂ ਹੁਣ ਮਾਰਕੀਟ ਵੱਲ, ਤੇ ਮਾਰਕੀਟ ਤੋਂ ਜੋ ਵੀ ਸਮਾਨ ਲੈ ਕੇ ਨਾ ਫਟਾਫਟ ਆਉਂਦੇ ਹਾਂ ਜੀ ਵਾਪਸ। ਤੇ ਹਾਂਜੀ ਦੋਸਤੋ, ਆਪਾਂ ਚੱਲ ਪਏ ਹਾਂ ਜੀ ਘਰੋਂ ਤੇ ਫਿਲਹਾਲ ਫਿਰ ਬਰੀਕ ਚੌਂਕ ਦੇ ਕੋਲ ਪਹੁੰਚੇ ਹਾਂ। ਪਹਿਲਾਂ ਆਪਾਂ ਰਾਸ਼ਨ ਵਾਲੀ ਸ਼ਾਪ ਤੇ ਹੀ ਜਾਣਾ ਵਾ, ਚਾਵਲਾ ਸਟੋਰ ਤੇ, ਉਸ ਤੋਂ ਬਾਅਦ ਦੇ ਵਿੱਚ ਨਿਕਲਾਂਗੇ ਬਾਜ਼ਾਰ ਵਿੱਚ, ਕਿਉਂਕਿ ਬਾਜ਼ਾਰ ਤੇ ਦੇਰ ਰਾਤ ਤੱਕ ਖੁੱਲਿਆ ਰਹਿਣਾ ਵਾ ਅੱਜ ਜਿਹੜੀ, ਲੇਕਿਨ ਚਾਵਲਾ ਸਟੋਰ ਹੈ ਉਹ ਛੇਤੀ ਬੰਦ ਹੋ ਜਾਏਗਾ, ਠੀਕ ਹੈ। ਤੇ ਆਹ ਦੋਵੇਂ ਹੋਰਾਂ ਬੈਠੇ ਆ ਤੇ ਉਹ ਸਾਹਮਣੇ ਚੈੱਕ ਕਰੋ ਜੀ, ਲੋਕਾਂ ਦੇ ਘਰਾਂ ਵਿੱਚ ਲੜੀਆਂ ਜਿਹੜੀਆਂ ਲੱਗ ਚੁੱਕੀਆਂ ਨੇ, ਬਹੁਤ ਘੈਂਟ ਘੈਂਟ ਲੋਕਾਂ ਨੇ ਆਪਣੇ ਘਰ ਬਾਰ ਜਿਹੜੇ ਸਜਾ ਲਏ ਹੋਏ ਆ। ਤੇ ਵਾਰੀ ਹੁਣ ਸਾਡੀ ਹੈ, ਅਸੀਂ ਹੁਣ ਸਮਾਨ ਲੈਣ ਲਈ ਚੱਲੇ ਆ ਤੇ ਆ ਕੇ ਅੰਦਰ ਜਿੱਥੇ ਅਸੀਂ ਰਹਿੰਦੇ ਆ ਨੀਚੇ ਸਾਰਾ ਰੂਮ ਤੋਂ ਲੈ ਕੇ ਬਾਹਰ ਜਿਹੜਾ ਬਰਾਂਡੇ ਤੱਕ ਜਿਹੜਾ ਸਾਰੀਆਂ ਲੜੀਆਂ ਨਾਲ ਸਜਾਵਾਂਗੇ, ਠੀਕ ਹੈ। ਤੇ ਚਲੋ ਵੈਸੇ ਪਹੁੰਚ ਗਏ ਆਪਾਂ ਔਰਾਂ ਜਿੱਥੋਂ ਰਾਸ਼ਨ ਲੈਣਾ ਵਾ, ਚਾਵਲਾ ਸਟੋਰ ਦੇ ਨਜ਼ਦੀਕ। ਲੋ ਜੀ, ਤੇ ਹਾਂਜੀ ਦੋਸਤੋ, ਆਪਾਂ ਰਾਸ਼ਨ ਜਿਹੜਾ ਉਹ ਲੈ ਲਿਆ ਵਾ। ਆਹ ਪਿਆ ਜੀ ਪਿੱਛੇ, ਚੈੱਕ ਕਰੋ, ਠੀਕ ਹੈ, ਆਹ ਰਾਸ਼ਨ ਪਿਆ ਵਾ ਪਿੱਛੇ। ਤੇ ਹੁਣ ਆਪਾਂ ਚੱਲੇ ਹਾਂ ਜੀ ਬਸਤੀ ਸ਼ੇਖ ਵੱਲ ਨੂੰ ਤੇ ਜਾਣਾ ਵਾ ਜੀ ਆਪਾਂ ਭਾਰਗੋ ਕੈਂਪ ਅੱਡੇ ਵੱਲ। ਤੇ ਪਰ ਕਰਾਊਡ ਬਹੁਤ ਆ ਅੱਜ ਧਨਤੇਰਸ ਹੋਣ ਕਰਕੇ। ਆਹ ਦੇਖੋ ਲਾਈਨਾਂ ਲੱਗੀਆਂ ਹੋਈਆਂ ਪੂਰੀਆਂ ਦੂਰ ਤੱਕ ਜੀ। ਬਬਰੀਕ ਚੌਂਕ ਪਹੁੰਚੇ ਹਾਲੇ ਤੇ ਉੱਥੋਂ ਜਿਹੜੀ ਲਾਈਨਾਂ ਨੇ ਉਹ ਸ਼ੁਰੂ ਨੇ। ਪਤਾ ਨਹੀਂ ਇਸ ਜਿਹੜਾ ਜਾਮ ਹੈ ਉਹਦੇ ਵਿੱਚੋਂ ਕਿੰਨੀ ਦੇਰ ਤੱਕ ਬਾਹਰ ਨਿਕਲਦੇ ਆ ਤੇ ਕਦੋਂ ਆਪਾਂ ਪਹੁੰਚਦੇ ਆ ਭਾਰਗੋ ਕੈਂਪ, ਤੇ ਉੱਥੋਂ ਹੀ ਆਪਾਂ ਸਾਰੀ ਪਰਚੇਜਿੰਗ ਕਰਨੀ ਹੈ। ਤੇ ਦੇਖਦੇ ਹਾਂ ਜੀ ਹੁਣ ਕਤਾਰਾਂ ਤੇ ਬਹੁਤ ਲੰਬੀਆਂ ਲੱਗੀਆਂ ਹੋਈਆਂ ਨੇ। ਆਹ ਦੇਖੋ ਲੋਕ ਕਿੱਦਾਂ ਇਹ ਹੌਲੀ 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 ਜਾਂਦੇ ਪਏ ਨੇ। ਤੇ ਹਾਂਜੀ ਦੋਸਤੋ, ਆਪਾਂ ਆ ਪਹੁੰਚੇ ਜੀ ਨਾਗਪਾਲ ਰਾਇਲਸ, ਜਿੱਥੋਂ ਆਪਾਂ ਹਮੇਸ਼ਾ ਜਿਹੜੇ ਕੰਟੇਨਰ ਵਗੈਰਾ ਜਾਂ ਫਿਰ ਹੋਰ ਸਮਾਨ ਜਿਹੜਾ ਪਰਚੇਜ਼ ਕਰਕੇ ਜਾਂਦੇ ਆ। ਤੇ ਉਹਨਾਂ ਨੇ ਦਿਵਾਲੀ ਦੀਆਂ ਵੀ ਕਾਫੀ ਜਿਹੜੀਆਂ ਰੌਣਕਾਂ ਲਗਾ ਰੱਖੀਆਂ ਨੇ ਤੇ ਕਾਫੀ ਪ੍ਰਕਾਰ ਦੀਆਂ ਲੜੀਆਂ, ਹੋਰ ਕਈ ਪ੍ਰਕਾਰ ਦੀਆਂ ਆਈਟਮਾਂ ਜਿਹੜੀਆਂ ਲਗਾ ਰੱਖੀਆਂ। ਤੇ ਚਲੋ ਜਿਹੜੀ ਜਿਹੜੀ ਚੀਜ਼ ਸਾਨੂੰ ਪਸੰਦ ਆਏਗੀ ਚੱਲਦੇ ਹਾਂ ਤੇ ਦੇਖ ਕੇ ਉਹਨਾਂ ਕੋਲੋਂ ਚੰਗੀ ਚੀਜ਼ ਜਿਹੜੀ ਹੈ ਚੋਇਸ ਕਰਕੇ ਲੈ ਕੇ ਚੱਲਦੇ ਹਾਂ ਜੀ ਘਰੇ ਸਜਾਵਟ ਵਾਸਤੇ। ਤੇ ਹਾਂਜੀ, ਆਪਾਂ ਤੁਹਾਨੂੰ ਮਿਲਵਾਉਂਦੇ ਹਾਂ ਜੀ ਨਾਗਪਾਲ ਰਾਇਲਸ ਜਿਹੜੇ ਹੈਗੇ ਨੇ, ਉਹਨਾਂ ਦੀ ਜਿਹੜੀ ਓਨਰ ਨੇ ਆਹ ਭਾਜੀ ਜੀ। ਬਹੁਤ ਵਧੀਆ ਭਾਜੀ। ਤੇ ਇਹਨਾਂ ਕੋਲ ਹੀ ਹਰ ਵਾਰੀ ਆਪਾਂ ਜਿਹੜਾ ਵੀ ਸਮਾਨ ਪਰਚੇਜ਼ ਕਰਕੇ ਲੈ ਜਾਂਦੇ ਹਾਂ। ਤੇ ਹੁਣ ਦੇਖੋ ਜੀ, ਆਹ ਇਹਨਾਂ ਨੇ ਟੋਟਲੀ ਸਾਰੀਆਂ ਆਈਟਮਸ ਜਿਹੜੀਆਂ ਦਿਵਾਲੀ ਦੀਆਂ ਲਗਾਈਆਂ ਹੋਈਆਂ ਨੇ, ਠੀਕ ਹੈ। ਤੇ ਉਹ ਅੰਦਰ ਚੈੱਕ ਕਰੋ ਜੀ, ਬਹੁਤ ਸੋਹਣੀਆਂ ਸੋਹਣੀਆਂ ਲੜੀਆਂ ਜਿਹੜੀਆਂ ਸਜਾਈਆਂ ਹੋਈਆਂ ਨੇ। ਤੇ ਆਪਾਂ ਵੀ ਇਹਨਾਂ ਲੜੀਆਂ ਦੇ ਵਿੱਚੋਂ ਹੀ ਕੁਝ ਜਿਹੜੀਆਂ ਪਸੰਦ ਕਰਕੇ ਤੇ ਲੈ ਕੇ ਚੱਲਦੇ ਹਾਂ ਜੀ। ਤੇ ਹਾਂਜੀ ਦੋਸਤੋ, ਆਪਾਂ ਤੇ ਆਪਣੀ ਦਿਵਾਲੀ ਦੀ ਜਿਹੜੀ ਸਜਾਵਟ ਦੀ ਜਿਹੜੀ ਉਹ ਸ਼ਾਪਿੰਗ ਕਰ ਲਈ ਹੋਈ ਹੈ। ਤੇ ਤੁਸੀਂ ਵੀ ਆ ਸਕਦੇ ਹੋ ਨਾਗਪਾਲ ਰਾਇਲਸ, ਜਿਹੜਾ ਇਹਦੀ ਲੋਕੇਸ਼ਨ ਹੈਗੀ ਹੈ ਗੁਰਦੁਆਰਾ ਆਦਰਸ਼ ਨਗਰ ਜਿਹੜਾ ਗੁਰਦੁਆਰਾ ਸਾਹਿਬ ਹੈ ਉਹਦੇ ਬਿਲਕੁਲ ਉਹ ਨਜ਼ਦੀਕ ਹੈਗੀ ਹੈ। ਤੇ ਬਹੁਤ ਹੀ ਰੀਜਨੇਬਲ ਪ੍ਰਾਈਸ ਦੇ ਵਿੱਚ ਹਰੇਕ ਆਈਟਮ ਮਿਲ ਜਾਂਦੀ ਇਹਨਾਂ ਕੋਲੋਂ। ਤੇ ਪਲੀਜ਼ ਇੱਥੇ ਵਿਜ਼ਿਟ ਕਰੋ। ਦਿਵਾਲੀ ਨੂੰ ਸਿਰਫ ਇੱਕ ਦਿਨ ਰਹਿ ਗਿਆ ਤੇ ਜਲਦੀ ਜਲਦੀ ਆਪਣੇ ਘਰ ਦੀ ਜਿਹੜੀ ਸਜਾਵਟ ਦਾ ਇਹ ਸਮਾਨ ਖਰੀਦ ਕੇ ਲੈ ਕੇ ਜਾਓ। ਦੋਸਤੋ, ਤੁਹਾਨੂੰ ਨਜ਼ਾਰਾ ਦਿਖਾਣਾ ਵਾ, ਲੋਕਾਂ ਦੇ ਘਰਾਂ ਦੇ ਵਿੱਚ ਲੜੀਆਂ ਲੱਗ ਚੁੱਕੀਆਂ, ਬਹੁਤ ਹੀ ਸੋਹਣੇ ਸੋਹਣੇ ਜਿਹੜੇ ਲੋਕਾਂ ਦੇ ਘਰ ਜਿਹੜੇ ਉਹ ਸਜ ਚੁੱਕੇ ਨੇ। ਇਸ ਟਾਈਮ ਅਸੀਂ ਬਸਤੀ 9 ਦੇ ਵਿੱਚ ਹਾਂ ਤੇ ਜੀ ਗੁਜ਼ਰ ਰਹੇ ਹਾਂ, ਆਪਣੇ ਘਰ ਵੱਲ ਨੂੰ ਜਾ ਰਹੇ ਹਾਂ।
ਤੇ ਬਾਈ ਦੇਖ ਕੇ ਇੰਨਾ ਮਨ ਖੁਸ਼ ਹੁੰਦਾ ਪਿਆ, ਕਾਸ਼ ਕਿ ਮੇਰਾ ਆਪਣਾ ਘਰ ਵੀ ਹੁੰਦਾ ਤੇ ਮੈਂ ਵੀ ਇਸੇ ਤਰ੍ਹਾਂ ਲੜੀਆਂ ਨਾਲ ਪੂਰਾ ਸਜਾਇਆ ਹੁੰਦਾ ਜੀ। ਕੋਈ ਗੱਲ ਨਹੀਂ, ਲੇਕਿਨ ਕਹਿੰਦੇ ਨੇ ਜਿੱਥੇ ਰਹਿੰਦੇ ਹੋ ਉਹ ਵੀ ਆਪਣਾ ਘਰ ਹੀ ਮੰਨ ਕੇ ਚੱਲਣਾ ਚਾਹੀਦਾ ਵਾ। ਇਸੇ ਕਰਕੇ ਮੈਂ ਪੂਰਾ ਜਿਹੜਾ ਸਜਾਵਟ ਦਾ ਸਮਾਨ ਆ ਉਹ ਲਿਆ ਵਾ ਸਜਾਉਣ ਲਈ। ਤੇ ਆਹ ਦੇਖੋ ਜੀ, ਬਹੁਤ ਹੀ ਸੋਹਣੇ ਸੋਹਣੇ ਘਰ ਕਈ ਲੋਕਾਂ ਨੇ ਹੁਣੀ ਸਜਾ ਲਏ ਆ। ਹਾਂਜੀ ਦੋਸਤੋ, ਆਪਾਂ ਵਾਪਿਸ ਆ ਗਏ ਹਾਂ ਜੀ ਘਰੇ। ਤੇ ਬਾਈ ਬਹੁਤ ਹੀ ਗਏ ਸੀਗੇ, ਭਾਰਗੋ ਕੈਂਪ ਜਾਣਾ ਸੀਗਾ ਸਮਾਨ ਲੈਣ ਲਈ, ਲੇਕਿਨ ਕਰਾਊਡ ਬਹੁਤ ਸੀਗਾ, ਰਸ਼ ਬਹੁਤ ਸੀਗਾ ਰਸਤੇ ਦੇ ਵਿੱਚ, ਤੁਹਾਨੂੰ ਦਿਖਾਇਆ ਸੀ, ਟ੍ਰੈਫਿਕ ਜਾਮ ਸੀਗੀ। ਆਹ ਤੇ ਪਹਿਲਾਂ ਲਿਆ ਸੀਗਾ ਚਾਵਲਾ ਸਟੋਰ ਤੋਂ ਜਾਂਦੇ ਹੋਏ ਰਾਸ਼ਨ ਸਾਰਾ, ਤੇ ਉਸ ਤੋਂ ਬਾਅਦ ਦੇ ਵਿੱਚ ਚਾਵਲ ਖਤਮ ਹੋ ਗਏ ਸੀਗੇ ਆ, ਫਿਰ 5 ਕਿਲੋ ਚਾਵਲ ਲੈ ਕੇ ਆਏ ਜੀ ਨਾਲ, ਕਿਉਂਕਿ ਹੁਣ ਮੈਂ ਸੋਚਿਆ ਦਿਵਾਲੀ ਤੋਂ ਬਾਅਦ ਹੀ ਲੈ ਕੇ ਆਵਾਂਗੇ ਜਿਹੜੇ ਬੋਰੇ ਲੈ ਕੇ ਆਣੇ ਆ। ਤੇ ਬਹੁਤ ਸਾਰਾ ਰਾਸ਼ਨ ਉਹ ਲੈ ਕੇ ਆਇਆ, ਸਮਾਨ ਲੈ ਕੇ ਆਇਆ ਸਜਾਉਣ ਵਾਲਾ। ਮੈਂ ਤੁਹਾਨੂੰ ਇੱਕ ਇੱਕ ਕਰਕੇ ਜਿਹੜੇ ਸਾਰੇ ਸਮਾਨ ਲੈ ਕੇ ਆਇਆ ਸਜਾਵਟ ਦੇ ਉਹ ਦਿਖਾਣਾ ਜੀ, ਠੀਕ ਹੈ। ਤੇ ਹਾਂਜੀ ਦੋਸਤੋ, ਜਿਹੜਾ ਜਿਹੜਾ ਸਮਾਨ ਲੈ ਕੇ ਆਇਆ ਜੀ ਸਜਾਵਟ ਵਾਲਾ ਉਹ ਸਾਰਾ ਤੁਹਾਨੂੰ ਦਿਖਾਣੇ ਜੀ। ਸਭ ਨਾਲੋਂ ਪਹਿਲਾਂ ਲੈ ਕੇ ਆਇਆ ਜੀ ਝਾੜੂ, ਕਿਉਂਕਿ ਮੇਨ ਝਾੜੂ ਜਿਹੜਾ ਉਹ ਘਰ ਦੀ ਸਫਾਈ ਹੋਏਗੀ, ਤਾਂ ਕਰਕੇ ਘਰ ਦਾ ਜਿਹੜਾ ਸਜਾਵਟ ਸ਼ੁਰੂ ਹੋਏਗੀ। ਆਹ ਦੇਖੋ ਜੀ, ਪਹਿਲੇ ਨੰਬਰ ਤੇ ਝਾੜੂ। ਬਾਕੀ ਹੁਣ ਵਾਰੀ ਵਾਰੀ ਸਿਰ ਹਰੇਕ ਆਈਟਮ ਦਿਖਾਣੇ ਜੀ, ਜਿਹੜਾ ਪੂਰਾ ਘਰ ਜਿਹੜਾ ਪ੍ਰੋਪਰ ਆਪਾਂ ਸਜਾਉਣਾ ਵਾ ਉਹਦੇ ਵਾਸਤੇ। ਮੁਸਕਾਨ ਵੀ ਆ ਚੁੱਕੀ ਹੈ ਆਪਣੀ ਸੈਲੂਨ ਤੋਂ ਵਾਪਸ, ਤੇ ਫਿਰ ਘੁੰਮਣ ਚੱਲਿਆ ਵਾ ਇਹ ਸਾਡੇ ਨਾਲ ਆ ਕੇ। ਤੇ ਚਲੋ ਮੈਡਮ, ਦਿਖਾਓ ਮੈਡਮ ਇੱਕ ਇੱਕ ਕਰਕੇ। ਆਹ ਦੇਖੋ ਜੀ, ਆਹ ਗੇਂਦੇ ਵਾਲੀ ਲੜੀਆਂ ਲੈ ਕੇ ਆਏ ਆ, ਜਿਹੜੀਆਂ ਕਿ ਉਹ ਬਾਹਰ ਵਾਲਾ ਮੇਨ ਡੋਰ ਆ ਉਹਦੇ ਬਾਹਰ ਲੱਗਣੀਆਂ ਵਾ, ਠੀਕ ਹੈ ਜੀ। ਤੇ ਹੁਣ ਸੈਕਿੰਡ ਤੁਹਾਨੂੰ ਦਿਖਾਉਂਦੇ ਜੀ। ਆਹ ਚੈੱਕ ਕਰੋ ਜੀ, ਇੱਕ ਦਿਖਾਓ ਮੈਡਮ, ਦੋ, ਤਿੰਨ, ਚਾਰ, ਆਹ ਪੰਜ, ਆਹ ਪੰਜ ਲੜੀਆਂ ਜੀ ਆਈਆਂ ਜਿਹੜੀਆਂ ਆਹ ਦਰਵਾਜ਼ੇ ਮੂਹਰੇ ਲੱਗਣੀਆਂ ਵਾ, ਠੀਕ ਹੈ ਜੀ। ਫੋਟੋ ਖਿੱਚ ਲਈ ਮੈਡਮ, ਫੋਟੋ ਖਿੱਚ ਲਈ। ਤੇ ਹੁਣ ਅਗਲੀ ਆਈਟਮ ਆ ਰਹੀ ਹੈ ਜੀ, ਆਹ ਲੈ ਕੇ ਆਏ ਜੀ। ਆਹ ਵੀ ਆਹ ਜਿਹੜਾ ਝਾਲਰ ਜਿਹੜਾ ਹੈਗਾ ਵਾ ਇਹ ਗੇਟ ਤੇ ਲੱਗੇਗਾ ਬਾਹਰ ਮੇਨ ਡੋਰ ਤੇ ਵੀ। ਜਿਹੜੇ ਉਹ ਗੇਂਦੇ ਵਾਲੀਆਂ ਲੜੀਆਂ ਉਹ ਸਾਈਡਾਂ ਤੇ ਲੱਗਣਗੀਆਂ, ਤੇ ਆਹ ਜਿਹੜਾ ਝਾਲਰ ਆ ਆਹ ਗੇਟ ਦੇ ਫਰੰਟ ਲੱਗੇਗਾ ਜੀ, ਠੀਕ ਹੈ। ਤੇ ਉਸ ਤੋਂ ਇਲਾਵਾ ਆਹ ਲੈ ਕੇ ਆਏ ਜੀ ਝੁੰਮਰ, ਜਿਹੜਾ ਕਿ ਆਹ ਬਾਹਰ ਇਸ ਜਗ੍ਹਾ ਤੇ ਲੱਗੇਗਾ ਜੀ, ਠੀਕ ਹੈ। ਤੇ ਆਹ ਲੈ ਕੇ ਆਏ ਜੀ ਜਿਹੜੀ ਸਭ ਦੀਆਂ ਫੇਵਰਟ, ਸ਼ਾਇਦ ਇਸ ਨੂੰ ਤੁਹਾਨੂੰ ਦੇਖ ਕੇ ਯਾਦ ਆਵੇ ਬਚਪਨ ਤੋਂ ਲੈ ਕੇ ਹੁਣ ਤੱਕ ਇਹ ਲੜੀਆਂ ਸਾਰੇ ਘਰਾਂ ਦੇ ਵਿੱਚ ਸਜੀਆਂ ਹੋਈਆਂ ਵਾ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਤੇ ਆਪਾਂ ਵੀ ਲੈ ਕੇ ਆਏ ਜੀ। ਤੇ ਆਹ ਦੀਵੇ ਲੈ ਕੇ ਆਏ ਜੀ, ਮੈਡਮ ਨੇ ਨੁਕਸਾਨ ਕਰਤਾ ਵਾ, ਆਂਦੇ ਹੋਏ ਦੀਵੇ ਸੱਟਤੇ ਸੀਗੇ। ਤੇ ਆਹ ਮੋਮਬੱਤੀਆਂ ਲੈ ਕੇ ਆਏ ਜੀ ਗੁਰਦੁਆਰਾ ਸਾਹਿਬ ਵਾਸਤੇ, ਠੀਕ ਹੈ ਜੀ। ਆਹ ਸਾਰਾ ਸਮਾਨ ਲੈ ਕੇ ਆਏ ਜੀ ਸਜਾਵਟ ਵਾਸਤੇ। ਤੇ ਹੁਣ ਕੱਲ੍ਹ ਪ੍ਰੋਪਰ ਜਿਹੜੀ ਉਹ ਸਜਾਵਟ ਸ਼ੁਰੂ ਕਰਾਂਗੇ ਜੀ। ਅੱਜ ਦਾ ਦਿਨ ਦੇ ਜਿਹੜਾ ਸਮਾਨ ਲੈ ਆਏ ਹਾਂ ਬਸ ਅਸੀਂ, ਠੀਕ ਹੈ ਜੀ। ਤੇ ਹੁਣ ਫਿਲਹਾਲ ਅੱਜ ਦਾ ਦਿਨ ਜਿਹੜਾ ਸਾਡਾ ਬਹੁਤ ਹੀ ਸੋਹਣਾ ਬੀਤ ਗਿਆ ਵਾ। ਸ਼ਾਪਿੰਗ ਜਿਹੜੀ ਕਰਕੇ ਆਏ ਇੱਥੇ ਕਾਫੀ ਤਕਰੀਬਨ 2 ਘੰਟੇ ਤੋਂ ਉੱਪਰ ਟਾਈਮ ਲੱਗ ਗਿਆ। ਤੇ ਹੁਣ ਜੀ ਮਾਤਾ ਰਾਣੀ ਜੀ ਅੱਗੇ, ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਜੀ, ਸਾਰਿਆਂ ਦੇ ਘਰਾਂ ਦੇ ਉੱਪਰ ਮਿਹਰ ਭਰਿਆ ਹੱਥ ਰੱਖੇ। ਜਿਹੜਾ ਦਿਨ ਹੈ ਧਨਤੇਰਸ, ਉਹ ਸਾਰਿਆਂ ਦੇ ਉੱਪਰ ਮਿਹਰ ਭਰਿਆ ਹੱਥ ਰੱਖੇ ਤੇ ਹਰੇਕ ਘਰ ਦੇ ਵਿੱਚ ਬਹੁਤ ਬਹੁਤ ਖੁਸ਼ੀਆਂ ਆਣ, ਇਹ ਦਿਵਾਲੀ ਲੈ ਕੇ ਆਵੇ। ਹੈਂ?
ਮੈਡਮ ਪੁੱਛ ਰਹੀ ਹੈ ਜੀ, ਇਹ ਸੋਹਣੇ ਲੱਗ ਰਹੇ ਨੇ। ਤੁਸੀਂ ਦੱਸੋ ਕਿੱਦਾਂ ਲੱਗ ਰਹੇ ਨੇ?
बढ़िया लग रहे। कैसे पकड़ो, ऐसे पकड़ो, ऐसे कैसे पकड़ो।
ਤੇ ਜੀ ਆਉਣ ਵਾਲੀ ਦਿਵਾਲੀ ਹੈ ਜਿਹੜੀ, ਪਰਮਾਤਮਾ ਅੱਗੇ ਦੋਵੇਂ ਹੱਥ ਜੋੜ ਕੇ ਕਹਿੰਦਾ ਜੀ, ਹਰੇਕ ਦੇ ਘਰ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ, ਹਰੇਕ ਦੇ ਘਰ ਦੇ ਵਿੱਚ ਤਰੱਕੀ ਲੈ ਕੇ ਆਵੇ। ਮਾਤਾ ਲਕਸ਼ਮੀ ਜੀ ਆਪ ਚਰਨ ਪਾ ਕੇ ਉਸ ਘਰ ਨੂੰ ਲਕਸ਼ਮੀ ਨਾਲ ਭਰਪੂਰ ਕਰ ਦੇਵੇ। ਇਸੇ ਆਸ ਉਮੀਦ ਨਾਲ ਅੱਜ ਦੀ ਵੀਡੀਓ ਸਮਾਪਤ ਕਰਦਾ। ਮਿਲਦਾ ਕੱਲ੍ਹ ਇੱਕ ਨਵੀਂ ਵੀਡੀਓ ਨਾਲ, ਇੱਕ ਨਵੀਂ ਸਵੇਰ ਨਾਲ। ਆਪਣਾ ਖਿਆਲ ਰੱਖਣਾ ਤੇ ਹਮੇਸ਼ਾ ਖੁਸ਼ ਰਹਿਣਾ ਜੀ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਐਡਵਾਂਸ ਵਿੱਚ ਤੁਹਾਨੂੰ ਸਾਰਿਆਂ ਨੂੰ ਹੈਪੀ ਦਿਵਾਲੀ ਜੀ।